ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਇੱਕ ਗਾਣਾ ਸੁਣਿਆ ਹੋਵੇਗਾ ਕਿ ਤੇਰਾ ਸਾਥ ਹੈ तो मुझे क्या कमी है, अंधेरों से भी मिल रही रोशनी है। ਕਿ ਅਗਰ ਹਸਬੈਂਡ ਵਾਈਫ ਦਾ ਸਾਥ ਹੋਵੇ ਤੇ ਉਹ ਹਰ ਮੁਕਾਮ ਨੂੰ ਹਾਸਿਲ ਕਰ ਲੈਂਦੇ ਨੇ, ਪਰ ਚਾਹੇ ਉਹ ਪਰਿਵਾਰ ਦੇ ਵਿੱਚ ਤੰਗੀ ਹੋਵੇ, ਹੋਰ ਕੋਈ ਕਕਲਾ ਕਲੇਸ਼ ਹੋਵੇ, ਕੁਝ ਵੀ ਹੋਵੇ, ਅਗਰ ਹਸਬੈਂਡ ਵਾਈਫ ਦਾ ਸਾਥ ਹੋਵੇ ਉਹ ਹਰ ਹਾਲਾਤਾਂ 'ਚੋਂ ਪਾਰ ਨਿਕਲ ਆਉਂਦੇ ਨੇ। ਅਜਿਹੀ ਇੱਕ ਸਟੋਰੀ ਅੱਜ ਅ, ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨ ਜਾ ਰਹੇ ਹਾਂ, ਕਿਉਂ ਅੱਜ ਸਾਡੇ ਨਾਲ ਵੀਰ ਜੀ ਨਾਲ ਮੌਜੂਦ ਨੇ ਤੇ ਅ, ਅ, ਭੈਣ ਜੀ ਵੀ ਨਾਲ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਇਹਨਾਂ ਨੇ ਇਹ ਪਹਿਲੇ ਲਗਾਉਂਦੇ ਸੀ ਲੱਸੀ ਦਾ ਸਟਾਲ ਤੇ ਹੁਣ ਇਹਨਾਂ ਨੇ ਕਨਵਰਟ ਕਰ ਦਿੱਤਾ ਚਾਹ ਦਾ ਸਟਾਲ ਨੂੰ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਵੀਰੇ?
ਵਧੀਆ ਜੀ।
ਹਾਂ, ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ, ਚਾਹ ਦਾ ਸਟਾਲ ਤਾਂ ਆਮ ਲਗਾਉਂਦੇ ਲੋਕ, ਤੁਸੀਂ ਕੁੱਲੜ ਵਾਲੀ ਚਾਹ ਬਣਾਉਣੀ ਸ਼ੁਰੂ ਕੀਤੀ, ਇਹ ਕਿਵੇਂ ਆਇਆ ਮਨ 'ਚ?
ਕੁੱਲੜ ਵਾਲੀ ਚਾਹ ਇਸ ਲਾਈਨ ਵਿੱਚ ਮਤਲਬ ਕਿਸੇ ਕੋਈ ਹੈ ਵੀ ਨਹੀਂ ਸੀ ਤੇ ਮਨ ਚ ਲਾ- ਆਇਆ ਵੀ ਚਲੋ ਅਲੱਗ ਜਿਹਾ ਕੰਸੈਪਟ ਕਰਦੇ ਹਾਂ ਤੇ ਮਿੱਟੀ ਨਾਲ ਜੁੜੇ ਹੋਏ ਹਾਂ, ਮਿੱਟੀ ਦੀ ਕੁੱਲੜ ਬਣੇ ਆ, ਮਿੱਟੀ ਦਾ ਹੀ ਮਟਕਾ ਵਾ, ਇਸ ਲਈ ਮਨ ਦੇ ਵਿੱਚ ਆਇਆ ਚਲੋ ਅਲੱਗ ਹੀ ਕਰਦੇ ਹਾਂ ਕੁਛ।
ਹੂੰ ਹੂੰ ਤੇ ਤੁਹਾਡੀ ਵਾਈਫ ਨੇ ਇਤਰਾਜ਼ ਨਹੀਂ ਕੀਤਾ ਸੀ ਜਦੋਂ ਤੁਸੀਂ ਇੱਦਾਂ ਸਟਾਲ ਤੇ ਖੜਨ ਲੱਗੇ?
ਨਹੀਂ, ਬਿਲਕੁਲ ਨਹੀਂ, ਇਹ ਬਹੁਤ ਬੜੀ ਖੁਸ਼ੀ ਹੋਈ ਸੀ ਇਹਨਾਂ ਨੂੰ, ਮਾਤਾ ਪਿਤਾ ਨੂੰ ਵੀ ਬੜੀ ਖੁਸ਼ੀ ਹੋਈ ਵੀ ਚਲੋ ਵਧੀਆ ਸਾਡਾ ਬੱਚਾ ਕੰਮ ਕਰ ਰਿਹਾ।
ਹੂੰ ਪੰਜਾਬੀਆਂ 'ਚ ਤਾਂ ਖਾਸ ਕਰਕੇ ਨਾ ਵੈਸੇ ਕਹਿੰਦੇ ਵੀ ਮਾਂ ਪਿਓ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਕਿਰਤ ਕਰੋ, ਆਹ ਕਹਿੰਦੇ ਨਾ ਹੱਥੀਂ ਕਿਰਤ ਕਰਨ, ਤੇ ਮਾਂ ਪਿਓ ਨੂੰ ਵੈਸੇ ਹੀ ਬੜੀ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਬੜੀ ਖੁਸ਼ੀ ਹੋਈ ਚਲੋ ਸਾਡਾ ਬੱਚਾ।
ਹੂੰ ਇਹ ਚਾਹ ਦੇ ਵਿੱਚ ਖਾਸੀਅਤ ਕੀ ਹੈ?
ਖਾਸੀਅਤ ਇਹਦੇ ਵਿੱਚ ਆਪਾਂ ਕਈ ਤਰ੍ਹਾਂ ਦੇ ਮਸਾਲੇ ਤੇ ਐਡ ਕਰਦੇ ਹਾਂ ਤਾਂ ਚਾਹ ਬਹੁਤ ਟੇਸਟੀ ਬਣਦੀ ਆ।
ਤੇ ਗੁਲਾਬ ਦੇ ਪ- ਪੰਖੜੀਆਂ ਵੀ ਤੁਸੀਂ ਮੈਂ ਸੁਣਿਆ ਪਾਉਂਦੇ ਹੋ, ਤੇ ਉਹ ਪਾਉਣ ਦਾ ਰਾਜ਼ ਮਤਲਬ ਮਾਈਂਡ 'ਚ ਕੰਸੈਪਟ ਕਿੱਥੋਂ ਆਇਆ?
ਹਾਂਜੀ, ਬਿਲਕੁਲ ਬਿਲਕੁਲ। ਚਾਹ ਦੇ ਮਨ 'ਚ ਕੰਸੈਪਟ ਗੁਲਾਬ ਦੇ ਪੱਤਿਆਂ ਦੀ ਖੁਸ਼ਬੂ ਮੈਨੂੰ ਬ- ਬੜੀ ਅੱਛੀ ਲੱਗਦੀ ਸੀ, ਤਾਂ ਸੋਚਿਆ ਚਲੋ ਚਾਹ ਦੇ ਵਿੱਚ ਪਾ ਕੇ ਦੇਖ ਲੈਂਦੇ ਹਾਂ, ਤਾਂ ਚਾਹ ਦਾ ਟੇਸਟ ਹੀ ਅਲੱਗ ਹੋ ਜਾਂਦਾ।
ਹੂੰ ਅੱਛਾ, ਇਸ ਤੋਂ ਪਹਿਲਾਂ ਤੁਸੀਂ ਲੱਸੀ ਦਾ ਲਗਾਉਂਦੇ ਸੀ ਤੁਸੀਂ ਦੱਸਿਆ, ਤੇ ਅ, ਉਹ ਕਿੰਨਾ ਟਾਈਮ ਲਗਾਇਆ ਤੁਸੀਂ ਇਸ ਤੋਂ?
ਉਹ ਤਕਰੀਬਨ ਨੌ ਦਸ ਮਹੀਨੇ ਲਗਾਇਆ ਜੀ ਮੈਂ, ਬੜਾ ਪਿਆਰ ਦਿੱਤਾ ਲੁਧਿਆਣੇ ਵਾਲਿਆਂ ਨੇ ਮੈਨੂੰ।
ਹੂੰ
ਅੱਛੇ ਮਤਲਬ ਰਸ਼ ਲੱਗਿਆ ਰਹਿੰਦਾ ਸੀ ਲੱਸੀ ਪੀਣ ਦਾ ਕਰਕੇ, ਮੀਡੀਆ ਵਾਲੇ ਵੀ ਕਾਫੀ ਆ ਮਤਲਬ ਆਉਂਦੇ ਸੀ ਅਤੇ ਬਹੁਤ ਰਸ਼ ਲੱਗਿਆ ਰਹਿੰਦਾ ਸੀ।
ਹੂੰ ਹੂੰ ਤੇ ਤੁਹਾਨੂੰ ਖੁਸ਼ੀ ਹੁੰਦੀ ਜਦੋਂ ਤੁਹਾਡੇ ਹਸਬੰਡ ਵੀ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੇ?
ਹਾਂਜੀ, ਜ਼ਰੂਰ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈਗੀ।
ਤੇ ਅ, ਕਦੀ ਮਨ ਚ ਆਇਆ ਨਹੀਂ ਕਿ ਵੀ ਆਪਣੀ ਵਾਈਫ ਨੂੰ ਨਾਲ ਨਹੀਂ ਖੜਾਉਣਾ ਸਟਾਲ?
ਨਹੀਂ, ਇੱਦਾਂ ਦਾ ਤਾਂ ਕੋਈ ਮਨ 'ਚ ਆਇਆ ਨਹੀਂ, ਚਲੋ ਨਾਲ ਮੇਰੇ ਸਾਥ ਦੇ ਰਹੀ ਆ, ਵਧੀਆ ਗੱਲ ਆ। ਘਰ ਵੀ ਮਤਲਬ ਸੋਚਿਆ ਕੀ ਕਰਨਾ, ਚਲੋ ਇੱਥੇ ਟਾਈਮ ਪਾਸ ਗੁਜ਼ਾਰਾ ਹੋ ਜਾਂਦਾ।
ਬਿਲਕੁਲ ਬਿਲਕੁਲ, ਨਾਲੇ ਜਨਾਨੀਆਂ ਦਾ ਇਹ ਹੁੰਦਾ ਵੀ ਘਰ 'ਚ ਵਿਹਲੇ ਰਵਾਂਗੇ, ਖਾਲੀ ਦਿਮਾਗ ਦੌੜਦਾ, ਕਲੇਸ਼ ਦਾ ਘਰ ਹੋ ਜਾਂਦਾ ਕਈ ਵਾਰੀ।
ਹਾਂਜੀ
ਚੰਗਾ ਸਗੋਂ ਕੰਮ ਤੇ ਲਾਇਆ ਤੁਸੀਂ ਵੀਰੇ, ਇਹ ਗੱਲ ਬੜਾ ਵਧੀਆ ਕੀਤੀ ਤੁਸੀਂ।
ਹਾਂਜੀ, ਬਿਲਕੁਲ ਬਿਲਕੁਲ। ਨਾਲੇ ਕਹਿੰਦੇ ਹੁੰਦੇ ਆ ਵਿਹਲਾ ਮਨ ਸ਼ੈਤਾਨ ਦਾ ਘਰ, ਉਹ ਕੰਮ ਹੋ ਜਾਂਦਾ ਵਾ।
ਜੀ ਜੀ
ਇੱਥੇ ਚਲੋ ਕੰਮ ਲੱਗੇ ਰਹਿੰਦੇ ਆ, ਕਿਰਤ ਕਰ ਰਹੇ ਆ, ਵਧੀਆ ਚਲੋ।
ਪਰਿਵਾਰ 'ਚ ਕੌਣ ਕੌਣ ਹੈ?
ਮੰਮੀ ਡੈਡੀ ਨੇ ਕਿ ਬੇਟਾ ਮੇਰਾ ਢਾਈ ਸਾਲ ਦਾ।
ਅੱਛਾ, ਫਿਰ ਫਿਰ ਤੁਸੀਂ ਸਹੀ ਕੀਤਾ ਤੁਸੀਂ ਆਏ।
ਹਾਂਜੀ।
ਮੈਨੂੰ ਅਕਸਰ ਸੱਸ ਨੂੰਹ ਦੀ ਗਿੱਟ ਪਿੱਟ ਵੀ ਹੋ ਜਾਂਦੀ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ।
ਇਸ ਤੋਂ ਬਚਣ ਲਈ ਵੀ ਇਹ ਬਹੁਤ ਵਧੀਆ ਤਰੀਕਾ ਹੈ, ਨਾਲੇ ਹਸਬੰਡ ਦਾ ਸਾਥ ਹੋ ਗਿਆ, ਨਾਲੇ ਕੰਮ ਦਾ ਕੰਮ ਹੋ ਗਿਆ।
ਹਾਂਜੀ, ਇਹ ਤਾਂ ਹੈ।
ਤੇ ਜਦੋਂ ਤੁਸੀਂ ਇਹਦੇ ਸਟਾਲ ਲਗਾਉਂਦੇ ਹੋ, ਵੀਰੇ ਨੂੰ ਕਈ ਵਾਰ ਜਾਣਾ ਵੀ ਪੈਂਦਾ ਹੋਣਾ ਕਿਤੇ, ਇਕੱਲੇ ਖੜਦੇ ਹੋ, ਕੋਈ ਓਪਰਾ ਨਹੀਂ ਲੱਗਦਾ?
ਨਹੀਂ ਨਹੀਂ, ਬਿਲਕੁਲ ਨਹੀਂ ਲੱਗਦਾ ਹੈਗਾ।
ਲੁਧਿਆਣੇ ਵਾਲਿਆਂ ਨੇ ਪਿਆਰ ਦਿੱਤਾ ਪੂਰਾ?
ਹਾਂਜੀ, ਪੂਰਾ ਪਿਆਰ ਦਿੱਤਾ ਹੋਇਆ।
ਤੇ ਇਹ ਚਾਹ ਇੱਕ ਵਾਰ ਦਿਖਾਉਂਗੇ ਸਾਨੂੰ, ਅ, ਸਾਡੇ ਵਿਊਵਰਸ ਨੂੰ ਵੀ ਚਾਹ ਕਿੰਨੀ ਕੁ ਦੇਰ ਕਾੜਦੇ ਹੋ, ਕੀ ਕੀ ਕਰਦੇ ਹੋ, ਦੱਸੋ।
ਚਾਹ ਨੂੰ ਬਸ ਤਕਰੀਬਨ ਪੰਦਰਾਂ ਕੁ ਮਿੰਟ ਲੱਗ ਜਾਂਦੇ ਆ ਜੀ ਬਣਨ ਨੂੰ, ਤੇ ਇਹਦੇ ਸੇਕ ਦੇ ਉੱਪਰ ਹਲਕੇ ਹਲਕੇ ਹਲਕੀ ਹਲਕੀ ਆਂਚ ਤੇ ਰਿੱਝੀ ਜਾਂਦੀ ਆ ਤਾਂ ਵਧੀਆ ਹੋਰ।
ਹੂੰ ਤੁਸੀਂ ਮਟਕੇ 'ਚ ਬਣਾ ਰਹੇ ਹੋ ਚਾਹ, ਨਹੀਂ ਤਾਂ ਲੋਕ ਚਾਹ ਦਾਣੀ 'ਚ ਬਣਾਉਂਦੇ ਹੁੰਦੇ ਆ, ਤੁਸੀਂ ਉਹ ਵੀ ਨਹੀਂ ਬਣਾ ਰਹੇ।
ਹਾਂਜੀ, ਨਹੀਂ ਉਹ ਆਪਾਂ ਕੰਸੈਪਟ ਰੱਖਿਆ ਨਹੀਂ ਹੈ ਮਟਕੇ ਵਾਲੀ ਚਾਹ, ਸਾਰਾ ਮਿੱਟੀ ਵਾਲਾ ਹੀ ਆ।
ਅੱਛਾ, ਟੋਟਲੀ ਸਾਰਾ ਇਹੀ ਰੱਖਿਆ ਤੁਸੀਂ ਕਨਸੈਪਟ।
ਹਾਂਜੀ ਹਾਂਜੀ।
ਹੂੰ ਇਹ ਆ ਕੀ ਹੈ ਵੀਰੇ?
ਇਹਦੇ ਵਿੱਚ ਪਾਣੀ ਰੱਖਿਆ ਹੋਇਆ, ਨੀਚੇ ਇਹਦੇ ਕੁੱਲੜ ਲਾਏ ਹੋਏ ਆ ਮਿੱਟੀ ਵਾਲੇ। ਅਗਰ ਕਿਸੇ ਨੇ ਤੰਦੂਰੀ ਚਾਹ ਪੀਣੀ ਆ ਤਾਂ ਮਤਲਬ ਗਰਮ ਗਰਮ ਤੰਦੂਰੀ ਚਾਹ ਵੀ ਤਿਆਰ ਕਰ ਦਿੰਦੇ ਹਾਂਜੀ, ਬਿਲਕੁਲ।
ਅੱਛਾ ਅੱਛਾ, ਤੰਦੂਰੀ ਚਾਹ ਵੀ ਹੁੰਦੀ ਹੈ? ਅੱਛਾ, ਇਹਦਾ ਫਲੇਵਰ ਅਲੱਗ ਹੁੰਦਾ ਇਹਦੇ ਨਾਲੋਂ?
ਮਿੱਟੀ ਦੀ ਥੋੜ੍ਹੀ ਹੋਰ ਚਲੇ ਜਾਂਦੀ ਮਹਿਕ ਆ ਜਾਂਦੀ।
ਮਹਿਕ ਆ ਜਾਂਦੀ ਮਿੱਟੀ ਦੀ, ਥੋੜੀ ਵਧੀਆ ਲੱਗਦੀ ਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਬਈ ਤੁਸੀਂ ਸਾਰਿਆਂ ਨੇ ਤੰਦੂਰੀ ਚਿਕਨ ਸੁਣਿਆ ਹੋਊਗਾ, ਤੰਦੂਰੀ ਚਾਪ ਸੁਣੀ ਹੋਊਗੀ, ਤੰਦੂਰੀ ਚਾਹ ਕਿੱਦਾਂ ਦੀ ਹੁੰਦੀ ਆ ਦੇਖ ਲਓ।
ਹਾਂਜੀ,
ਅੱਛਾ, ਇਹਨੂੰ ਕਿੰਨੀ ਦੇਰ ਰੱਖਦੇ ਹੋ ਤੰਦੂਰ 'ਚ?
ਇਹਨੂੰ ਆ ਦੇਖੋ ਜੀ, ਹੁਣ ਬਸ ਰਿੱਝ ਰਿੱਝ ਕੇ ਚਾਹ ਕਮਲੀ ਹੋ ਜਾਣੀ ਹੈ। ਕਹਿੰਦੇ ਰਿੱਝ ਰਿੱਝ ਕਮਲੀ ਹੋ ਗਈ ਚਾਹ, ਉਹ ਵਾਲਾ ਕੰਮ।
ਓਏ ਹੋਏ ਹੋਏ, ਤੁਸੀਂ ਇੱਥੇ ਹੀ ਕਮਲਾ ਕਰਤਾ ਚਾਹ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ।
ਮਤਲਬ ਜਿਹੜਾ ਪੀਊਗਾ ਉਹ ਆਪੇ ਹੀ ਕਮਲਾ ਹੋ ਜਾਊਗਾ।
ਜੀ ਜੀ ਜੀ, ਬਿਲਕੁਲ ਬਿਲਕੁਲ।
ਦੇਖ ਲਓ ਬਈ, ਆਹ ਤੰਦੂਰੀ ਚਾਹ ਹੈ, ਤੁਸੀਂ ਦੇਖ ਸਕਦੇ ਹੋ। ਕਿੰਨੀ ਦੇਰ ਕੁੱਲੜ ਨੂੰ ਰੱਖਦੇ ਹੋ ਤੁਸੀਂ ਵਿੱਚ ਤੰਦੂਰ ਦੇ?
ਇਹ ਤਕਰੀਬਨ ਤਿੰਨ ਚਾਰ ਘੰਟੇ ਹੋ ਗਏ ਜੀ ਕੁੱਲੜ ਨੂੰ ਪਏ ਵਿੱਚ।
ਅੱਛਾ, ਤੇ ਤਿੰਨ ਚਾਰ ਘੰਟੇ ਦੇ ਵਿੱਚ ਜਿਹੜਾ ਕੁੱਲੜ ਹੈਗਾ ਪੂਰੀ ਤਰ੍ਹਾਂ ਮਰਜ ਹੋ ਜਾਂਦਾ ਇੱਕ ਹਿਸਾਬ ਦਾ, ਤੇ ਇਹਦੇ 'ਚ ਪੂਰਾ ਅਸਰ ਆ ਜਾਂਦਾ।
ਹਾਂਜੀ।
ਉਸ ਤੋਂ ਬਾਅਦ ਇਹ ਤੰਦੂਰੀ ਚਾਹ ਬਣ ਜਾਂਦੀ ਹੈ। ਤੰਦੂਰੀ ਚਿਕਨ ਖਾਦੇ ਹੋਣਗੇ, ਤੰਦੂਰੀ ਚਾਹ ਵੀ ਪੀ ਕੇ ਦੇਖੋ ਇੱਕ ਵਾਰੀ, ਇਹਦਾ ਫਲੇਵਰ ਹੀ ਵੱਖਰਾ। ਇੱਥੇ ਭਾਜੀ ਇੱਕ ਪੀ ਰਹੇ ਸੀ ਚਾਹ, ਉਹਨਾਂ ਨੂੰ ਵੀ ਪੁੱਛਦੇ ਆ ਕਿੱਦਾਂ ਦੀ ਲੱਗੀ।
ਪੀ ਕੇ ਦੱਸਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਬਹੁਤ ਸਵਾਦ ਚਾਹ ਹੈ ਜੀ। ਸਭ ਤੋਂ ਪਹਿਲਾਂ ਤਾਂ ਬੜੀ ਇਨਸਪਾਇਰਡ ਸਟੋਰੀ ਹੈ ਕਿ ਹਸਬੈਂਡ ਵਾਈਫ ਦੇ ਨਾਲ ਹੈ ਨਾ, ਵਾਈਫ ਹਸਬੈਂਡ ਦੇ ਪਿੱਛੇ ਖੜੀ ਹੋਈ ਹੈ, ਹਰ ਵੇਲੇ ਉਹਦਾ ਸਾਥ ਦੇ ਰਹੀ ਹੈ, ਸਭ ਕੁਝ ਕਰ ਰਹੀ ਹੈ।
ਜੀ। ਬਿਲਕੁਲ
ਇਹ ਬੜੀ ਇਨਸਪਾਇਰਡ ਚੀਜ਼ ਹੋ ਜਾਂਦੀ ਹੈ ਨਾ, ਹਰ ਵੇਲੇ ਨਾਲ ਖੜੇ।
ਜੀ।
ਚਾਹ ਬਹੁਤ ਹੀ ਸਵਾਦ ਸੀਗੀ ਜੀ।
ਹੂੰ
ਹੁਣ ਮੇਰੇ ਵਾਸਤੇ ਆਹ ਤੰਦੂਰੀ ਚਾਹ ਆ ਰਹੀ ਹੈ, ਉਹ ਵੀ ਪੀ ਕੇ ਦੱਸਦਾ ਤੁਹਾਨੂੰ।
ਹੂੰ ਅੱਛਾ ਅੱਛਾ, ਉਹ ਪੀਤੀ ਨਹੀਂ ਹਲੇ ਤੁਸੀਂ ਫਸਟ ਟਾਈਮ?
ਬਹੁਤ ਨਾ ਤੰਦੂਰੀ ਤੁਸੀਂ ਹੁਣ ਦੱਸਿਆ ਆ ਕੇ ਮੈਨੂੰ ਕਿ ਤੰਦੂਰੀ ਚਾਹ ਦੇ ਰਹੇ ਹੈ, ਤੇ ਮੈਂ ਤਾਂ ਦੂਜੀ ਚਾਹ ਪੀਤੀ ਸੀ, ਬਹੁਤ ਸਵਾਦ ਆਈ ਜੀ।
ਅੱਛਾ ਜੀ, ਚਲੋ ਜੀ।
ਮਤਲਬ ਮੈਂ ਤਾਂ ਆਖਾਂਗਾ ਆਓ ਸਾਰੇ ਪੀਓ ਆ ਕੇ ਇੱਕ ਵਾਰੀ, ਜਿਹੜੇ ਜਿਹੜੇ ਚਾਹ ਦੇ ਸ਼ੌਕੀਨ ਹੈ ਪੂਰੇ ਲੁਧਿਆਣੇ ਸ਼ਹਿਰ 'ਚ।
ਹੂੰ
ਬਹੁਤ ਸਵਾਦ, ਬਹੁਤ ਸਵਾਦ ਸੀ ਜੀ, ਬਹੁਤ ਸਵਾਦ ਸੀ।
ਦੂਜੀ ਕੁੱਲੜ ਵਾਲੀ ਪੀਤੀ, ਉਹ ਕਿੱਦਾਂ ਦੀ ਲੱਗੀ? ਬਹੁਤ ਸਵਾਦ ਸੀ।
ਦਾਲਚੀਨੀ ਦੀ ਮਹਿਕ ਆ ਰਹੀ ਹੈ, ਸੌਂਫ ਦੀ ਮਹਿਕ ਆ ਰਹੀ ਹੈ, ਗੁਲਾਬ ਦੀਆਂ ਪੱਤੀਆਂ ਦੀ, ਲਾਚੀ ਦੀ ਮਹਿਕ ਆ ਰਹੀ ਹੈ ਵਿੱਚ।
ਹੂੰ ਬਿਲਕੁਲ।
ਬੜੀ ਸਵਾਦ ਚਾਹ ਬਣਾਈ ਹੈ ਅੱਜ ਜੀ, ਪਿਆਰ ਨਾਲ ਬਣਾ ਰਹੇ ਹੈ ਜੀ ਦੋਨੋਂ ਜਣੇ, ਔਰ ਬੜੀ ਇਨਸਪਾਇਰਡ ਸਟੋਰੀ ਹੈ ਜੀ ਹਸਬੈਂਡ ਵਾਈਫ ਦੀ।
ਅਰੇ ਵਾਹ ਜੀ। ਜੀ ਜੀ ਜੀ,
ਆਓ ਇੱਕ ਦੂਜੇ ਦਾ, ਹਾਂਜੀ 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 ਹਾਂਜੀ, ਇੱਕ ਦੂਜੇ ਦਾ ਪਿਆਰ ਹੈ, ਪਿਆਰ ਨਾਲ ਬਣਾਈ ਹੋਈ ਚਾਹ ਹੈ ਜੀ।
ਬਿਲਕੁਲ, ਇੱਕ ਦੂਜੇ ਦਾ ਸਾਥ ਹੋਵੇ ਤਾਂ ਵੈਸੇ ਹੀ ਸਾਰਾ ਕੁਝ ਪਾਰ ਹੋ ਜਾਂਦਾ ਨਾ। ਹੂੰ ਬਿਲਕੁਲ।
ਜ਼ਰੂਰ ਜ਼ਰੂਰ ਆਓ ਜੀ ਸਾਰਿਆਂ ਨੂੰ, ਬਹੁਤ ਬਹੁਤ ਮਜ਼ੇਦਾਰ ਹੈ।
ਹੂੰ ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ, ਤੁਸੀਂ ਨਾਲ ਸਿਲੰਡਰ ਵੀ ਕਮਰਸ਼ੀਅਲੀ ਯੂਜ਼ ਕਰ ਰਹੇ ਹੋ।
ਹਾਂਜੀ, ਕਮਰਸ਼ੀਅਲ ਹੀ ਆ, ਮਤਲਬ ਮਨ 'ਚ ਡਰ ਹੁੰਦਾ ਵੀ ਚਲੋ ਚਲਾਨ ਚਲੂਨ ਨਾ ਹੋ ਜਾਵੇ, ਤਾਂ ਕਰਕੇ ਕਮਰਸ਼ੀਅਲੀ ਜੋ ਕਾਨੂੰਨ ਦੇ ਹਿਸਾਬ ਚੱਲਣਾ ਉਹ ਕਾਨੂੰਨ ਦੇ ਹਿਸਾਬ ਚੱਲਣਾ।
ਮਤਲਬ ਪੂਰਾ ਰੂਲ ਦੇ ਰੂਲ ਰੈਗੂਲੇਸ਼ਨ ਨਾਲ ਚੱਲ ਰਹੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ, ਠੀਕ ਹੈ। ਇੱਥੇ ਕਿੰਨੇ ਤੋਂ ਕਿੰਨੇ ਤੁਸੀਂ ਖੜਦੇ ਹੋ ਤੇ ਸਟਾਲ ਲਗਾ ਕੇ?
ਇੱਥੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੁੰਦੇ ਜੀ।
ਅੱਛਾ ਜੀ। ਤੇ ਅ, ਘਰ ਕਦੀ ਇਦਾਂ ਹੋਇਆ ਵੀ ਘਰ ਅ, ਸੱਸ ਨੂੰਹ ਦੀ ਗਿਟਪਿਟ ਹੋਈ ਹੋਵੇ, ਤੁਸੀਂ ਕਹਿੰਦੇ ਨਹੀਂ ਮੈਂ ਤਾਂ ਹੁਣ ਸਟਾਲ ਤੇ ਹੀ ਜਾਣਾ, ਇਦਾਂ ਹੋਇਆ ਕਦੀ?
ਨਹੀਂ, ਵੈਸੇ ਅਸੀਂ ਅਲੱਗ ਹੀ ਰਹਿੰਦੇ ਹੈਗੇ।
ਅੱਛਾ, ਫਿਰ ਤਾਂ ਕੋਈ ਦਿੱਕਤ ਨਹੀਂ ਹੈਗੀ, ਫਿਰ ਤਾਂ ਤੁਸੀਂ ਹਸਬੈਂਡ ਵਾਈਫ ਆ ਜਾਂਦੇ।
ਹਾਂਜੀ।
ਫਿਰ ਬੱਚਾ ਕਿਹਦੇ ਕੋਲ ਛੱਡਦੇ ਬੱਚੇ?
ਬੱਚਾ ਨਾਨੀ ਕੋਲ ਰਹਿੰਦਾ ਜੀ।
ਅੱਛਾ, ਨਾਨੀ ਕੋਲ ਰਹਿੰਦਾ।
ਹਾਂਜੀ।
ਠੀਕ ਹੈ। ਤੇ ਬੱਚੇ ਦੀ ਪੜ੍ਹਾਈ ਵਧੀਆ ਚੱਲ ਰਹੀ ਨਾਲ ਨਾਲ?
ਹਾਂਜੀ ਹਾਂਜੀ, ਵਧੀਆ ਚੱਲ।
ਤੇ ਤੁਸੀਂ ਇਹ, ਮਤਲਬ ਖਰਚਾ ਨਿਕਲ ਜਾਂਦਾ ਇੱਥੋਂ ਚਾਹ ਦੇ ਵੱਲ?
ਹਾਂਜੀ, ਨਿਕਲ ਜਾਂਦਾ ਜੀ। ਹਜੇ ਤਾਂ ਜਾਣੀ ਕਿ ਥੋੜਾ ਘੱਟ ਆ। ਹਾਂਜੀ।
ਛੋਟਾ ਬੱਚਾ
ਹਾਂਜੀ, ਬੱਚਾ ਛੋਟਾ ਹੈ, ਢਾਈ ਸਾਲ ਦਾ।
ਵੀਰੇ, ਇੰਨੀ ਅ, ਆਮਦਨ ਹੋ ਜਾਂਦੀ ਹੈ ਕਿ ਸੱਚੀ ਤੁਸੀਂ ਬੱਚੇ ਦੀ ਪੜ੍ਹਾਈ ਅ, ਸ਼ੁਰੂ ਕਰਦੇ ਹੋ? ਜਿਵੇਂ ਹੁੰਦੇ ਸੌ ਤਰ੍ਹਾਂ ਦੇ ਖਰਚੇ ਹੁੰਦੇ ਆ ਬੱਚਿਆਂ ਦੇ ਅੱਜ ਕੱਲ੍ਹ, ਤੇ ਤੁਸੀਂ ਉਹ ਪੂਰੇ ਕਰ ਪਾਉਂਦੇ ਹੋ?
ਨਹੀਂ, ਹਜੇ ਤਾਂ ਦੇਖੋ ਜੀ ਗੁਜ਼ਾਰਾ ਹੀ ਹੋ ਰਿਹਾ, ਮਤਲਬ ਬੱਚੇ ਨੂੰ ਵੀ ਨਹੀਂ ਹਜੇ ਪੜ੍ਹ ਪੜ੍ਹਨ ਲਾਇਆ, ਪਲੇ ਵਿੱਚ ਹੁਣ ਲਾਉਣਾ ਵਾ, ਅਤੇ ਇੱਧਰ ਹਜੇ ਮਤਲਬ ਗੁਜ਼ਾਰਾ ਹੀ ਹੋ ਰਿਹਾ। ਦਸ ਦਿਨ ਹੋ ਗਏ, ਜੋ ਵੀ ਕਸਟਮਰ ਪੀ ਕੇ ਜਾਂਦਾ ਵਧੀਆ ਹੀ ਕਹਿੰਦਾ ਵਾ, ਮਤਲਬ ਇੰਨਾ ਨਹੀਂ ਉਹ ਗੁਜ਼ਾਰਾ ਹੋ।
ਇਹ ਚਾਹ ਦਾ ਸਟਾਲ ਕਿੰਨੇ ਟਾਈਮ ਤੋਂ ਲੱਗ ਰਿਹਾ?
ਉਹ ਦਸ ਦਿਨ ਹੋ ਗਏ ਜੀ ਅੱਜ।
ਅੱਛਾ, ਉਸ ਤੋਂ ਪਹਿਲੇ ਲੱਸੀ ਵਾਲਾ ਕਿੰਨੀ ਦੇਰ ਲਾਇਆ?
ਹਾਂਜੀ। ਲੱਸੀ ਵਾਲਾ ਤਾਂ ਮੈਂ ਨੌ ਦਸ ਮਹੀਨੇ ਲਗਾਇਆ ਜੀ ਤਕਰੀਬਨ।
ਅੱਛਾ, ਤੇ ਹੁਣ ਜਿਵੇਂ ਮੌਸਮ ਬਦਲ ਗਿਆ ਤਾਂ ਚਾਹ ਵਾਲਾ ਕਨਵਰਟ ਕਰਤਾ।
ਹਾਂਜੀ। ਜੀ ਜੀ ਜੀ, ਮੌਸਮ ਤੋਂ ਲੱਗ।
ਠੀਕ ਹੈ। ਤੇ ਲੁਧਿਆਣੇ ਵਾਲਿਆਂ ਨੂੰ ਕੋਈ ਅਪੀ- ਅਪੀਲ ਕਰਨਾ ਚਾਹੁੰਦੇ ਹੋ ਵੀ ਇੱਥੇ ਆ ਕੇ ਪੀਓ?
ਬਿਲਕੁਲ ਬਿਲਕੁਲ ਜੀ, ਮੈਂ ਇੱਕ ਵਾਰੀ ਜ਼ਰੂਰ ਕਹਾਂਗਾ ਲੁਧਿਆਣਾ ਵਾਸੀਆਂ ਨੂੰ ਵੀ ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ, ਚਾਹ ਪੀ ਕੇ ਦੇਖੋ, ਫਿਰ ਦੱਸਿਓ ਵੀ ਕਿੱਦਾਂ ਦੀ ਬਣੀ।
ਸੋ ਇਹਨਾਂ ਦੀ ਚਾਹ ਦਾ ਅਟਰੈਕਸ਼ਨ ਇਹ ਹੈ ਕਿ ਇਹ ਕੁੱਲੜ ਵਾਲੀ ਚਾਹ ਬਣਾਉਂਦੇ ਨੇ ਵਿੱਚ ਰੋਜ਼ ਪੈਟਲ ਪਾ ਕੇ। ਰੋਜ਼ ਪੈਟਲ ਤੁਸੀਂ ਅਕਸਰ ਸੁਣਿਆ ਹੋਏਗਾ ਕਿ ਰੋ- ਜਿਹੜੀਆਂ ਗੁਲਾਬ ਦੀਆਂ ਪੰਖੜੀਆਂ ਹੁੰਦੀਆਂ ਵੈਸੇ ਹੀ ਬਹੁਤ ਖੁਸ਼ਬੂ ਦਿੰਦੀਆਂ, ਪਰ ਅਗਰ ਚਾਹ 'ਚ ਆ ਜਾਣ, ਚਾਹ ਦੇ ਵਿੱਚ ਲਾਚੀ ਦੇ ਨਾਲ ਤਾਂ ਮਹਿਕ ਆਉਂਦੀ ਆਉਂਦੀ ਹੈ, ਰੋਜ਼ ਦੇ ਅ, ਪੰਖੜੀਆਂ ਦੇ ਨਾਲ ਹੋਰ ਵੀ ਚਾਹ ਜਿਹੜੀ ਮਹਿਕਦੀ ਹੈ। ਉੱਤੋਂ ਦੀ ਇਹ ਮਿੱਟੀ ਦਾ ਕੁੱਲੜ ਜਿਹੜਾ ਹੁੰਦਾ ਹੈ, ਮਿੱਟੀ ਦੀ ਮਹਿਕ ਵੀ ਅਲੱਗ ਹੀ ਮਜ਼ਾ ਦਿੰਦੀ ਹੈ। ਸੋ ਤੁਸੀਂ ਵੀ ਇੱਕ ਵਾਰ ਇਹਨਾਂ ਕੋਲ ਆਓ, ਵਿਜ਼ਿਟ ਕਰੋ, ਚਾਹ ਪੀਓ ਤੇ ਫਿਰ ਦੱਸਿਓ ਕਿੱਦਾਂ ਦੀ ਲੱਗੀ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਦੇ ਹਾਂ, ਉਦੋਂ ਤੱਕ ਬਨੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।